ਆਪਣਾ, ਉਹਨਾਂ ਨੂੰ ਹੌਲੀ ਹੌਲੀ ਇਹ ਭੇਦ ਆਉਣਾ ਸ਼ੁਰੂ ਹੋ ਗਿਆ ਵੀ ਮਾਲਕ ਨਰਕਾਂ ਅੰਦਰ ਰਹਿੰਦੇ ਨੇ, ਪਿਆਰ ਪੈ ਗਿਆ। ਉਹ ਫਿਰ ਇੱਥੇ ਵੀ ਵਿਚਰਦੇ ਹੋਏ ਉਹਨਾਂ ਦੇ ਅੰਦਰ ਇਹ ਤ੍ਰਿਸ਼ਨਾ ਨਹੀਂ ਪੈਦਾ ਹੁੰਦੀ। ਉਹ ਆਪਣੇ ਕਰਮ ਕਰਦੇ ਨੇ, ਸਨਮੁਖ ਰਹਿੰਦੇ ਨੇ, ਉਹਨਾਂ ਦੀ ਪੌਣ ਸਮ ਰਹਿੰਦੀ ਹੈ, ਦੁਬਿਧਾ ਵਿੱਚ ਨਹੀਂ ਜਾਂਦੇ। ਤੇ ਕਿੱਥੇ ਰਹਿੰਦਾ ਹੈ ਧਿਆਨ? ਆਂਦੇ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ, ਤ੍ਰਿਸ਼ਨਾ ਰਾਜ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਸ਼ਬਦ ਬੁਝਾਈ। ਇੱਥੇ ਫਿਰ ਗੁਰਮੁਖ ਆ ਗਿਆ, ਆਪਣਾ ਕਰਮ ਵੀ ਕਰਦਾ ਹੈ, ਸਨਮੁਖ ਹੈ, ਮਾਲਕ ਦੇਖਦਾ ਹੈ ਕਿ ਬੱਚਾ ਹੁਕਮ ਦੇ ਵਿੱਚ ਹੈ। ਇਧਰ ਫਿਰ ਮਾਲਕ ਇਸ ਕਾਲ ਨੂੰ, ਮਾਇਆ ਨੂੰ ਹੁਕਮ ਦੇ ਦਿੰਦਾ ਹੈ ਕਿ ਬੱਚੇ ਨੂੰ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ। ਜਿਸ ਤਰ੍ਹਾਂ ਤੁਸੀਂ ਆਪਾਂ ਦੇਖਦੇ ਹਾਂ ਵੀ ਕੋਈ ਨੌਕਰ ਹੈ ਆਪਣਾ, ਉਹਨੂੰ ਤੁਸੀਂ ਕੰਮ ਤੇ ਭੇਜਿਆ ਹੈ ਤੇ ਉਸ ਨੂੰ ਤੁਸੀਂ ਆਪਣੇ ਵੱਲੋਂ ਭੇਜਦੇ ਹੋ। ਇਸੇ ਤਰ੍ਹਾਂ ਜਦੋਂ ਗੁਰਮੁਖ ਆ ਕੇ ਸਨਮੁਖ ਰਹਿੰਦਾ ਹੈ, ਉਹ ਫਲ ਦੀ ਕੋਈ ਇੱਛਾ ਨਹੀਂ ਕਰਦਾ, ਉਹ ਹੁਕਮ ਦੇ ਵਿੱਚ ਹੈ, ਸੇਵਾ ਤੇ ਜੁੜਿਆ ਹੋਇਆ, ਸੇਵਾ ਤੋਂ ਭਾਵ ਸਤਿਗੁਰ ਦੇ ਦਰਸ਼ਨ ਕਰ ਰਿਹਾ ਹੈ, ਉਹਨੂੰ ਸੇਵਾ ਕਹਿੰਦੇ ਨੇ। ਨੌਕਰ ਬਣਿਆ ਹੋਇਆ ਹੈ ਤੇ ਉਸ ਨੂੰ ਚਾਕਰ ਕਹਿੰਦੇ ਨੇ। ਮਹਾਰਾਜ ਕਹਿੰਦੇ ਚਾਕਰ ਤੇਰਾ ਸੋਏ ਜੋਏ ਸਹਿਜ ਸਮਾਵੇ। ਚਾਕਰ ਬਣ ਗਿਆ, ਨੌਕਰ ਬਣ ਗਿਆ, ਤੇ ਨੌਕਰ ਬਣ ਕੇ ਉਹ ਇੱਥੇ ਕੰਮ ਕਰ ਰਿਹਾ ਹੈ, ਕੋਈ ਜੌਬ ਕਰ ਰਿਹਾ ਹੈ, ਉਧਰ ਜੁੜਿਆ ਹੋਇਆ ਹੈ। ਜਿਉ ਰਾਖਾ ਖੇਤ ਉੱਪਰ ਪਰਾਏ, ਖੇਤ ਖਸਮ ਕਾ ਰਾਖਾ ਉਠ ਜਾਏ। ਉਹ ਨੌਕਰ ਬਣ ਕੇ ਕੰਮ ਕਰਦਾ ਹੈ, ਉਹ ਸਨਮੁਖ ਦੇਖ ਰਿਹਾ ਹੈ। ਤੇ ਮਹਾਰਾਜ ਕਹਿੰਦੇ ਨੇ ਉਹ ਆਪਣੇ ਸੇਵਕ ਨੂੰ, ਆਪਣੇ ਨੌਕਰ ਨੂੰ ਪਰਮਾਤਮਾ ਹਰ ਵਕਤ ਦਰਸ਼ਨ ਦਿੰਦਾ ਹੈ। ਜਿੱਥੇ ਉਹਦੀ ਧੁੰਦੀ ਹੈ, ਜਿੱਥੇ ਉਹਦਾ ਕਾਰਜ ਹੁੰਦਾ ਹੈ, ਉੱਥੇ ਉਹ ਪਹਿਲਾਂ ਪਹੁੰਚ ਜਾਂਦਾ ਹੈ। ਸੇਵਕ ਕੋ ਨਿਕਟੀ ਹੋਏ ਦਿਖਾਵੇ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਹੁਣ ਉਹ ਕਿਰਤ ਦੇ ਵਿੱਚ ਵੀ ਹੈ, ਪਰ ਜੁੜਿਆ ਹੋਇਆ ਹੈ, ਸਨਮੁਖ ਹੈ, ਦੇਖ ਰਿਹਾ ਹੈ। ਸੇਵਕ ਕੋ ਨਿਕਟੀ ਹੋਏ, ਨੇੜੇ ਦਿਸਦਾ ਹੈ ਉਸ ਨੂੰ। ਹੁਣ ਜਿੱਥੇ ਉਹਦਾ ਕਾਰਜ ਹੈ ਉੱਥੇ ਉਹ ਪਹਿਲਾਂ ਪਹੁੰਚਿਆ ਹੈ। ਉਹ ਸੇਵਕ ਮਗਰੋਂ ਜਾਂਦਾ ਹੈ, ਉਹਦਾ ਉਹ ਕਾਰਜ ਪਹਿਲਾਂ ਕਰ ਦਿੰਦਾ ਹੈ।
ਕਹਿੰਦਾ ਆਪਣੇ ਸੇਵਕ ਦੇ ਕਾਰਜ ਆਪ ਕਰਦਾ ਹੈ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਗੁਰ ਪੂਰਾ ਆਰਾਧਿਆ ਦਰਗਹਿ ਸੱਚ ਕਰੇ। ਇੱਥੇ ਕਾਰਜ ਸਫਲ ਹੋ ਜਾਂਦਾ ਹੈ। ਹੁਣ ਕਾਰਜ ਸਫਲ ਹੋ ਗਿਆ, ਗੁਰਮੁਖ ਨੇ 7 ਘੰਟੇ ਰਹਿਣਾ, ਵਾਪਸ ਜਾਣਾ ਹੈ। ਉਹ ਫਿਰ ਆਪਣੇ ਧਿਆਨ ਨੂੰ ਹੌਲੀ ਹੌਲੀ ਕੰਟਰੋਲ ਕਰਦੇ ਕਰਦੇ ਅੰਤਰਗਤ ਚਲੇ ਜਾਂਦੇ ਨੇ। ਅੰਤਰਗਤ ਫਿਰ ਸ਼ਬਦ ਨਾਲ ਜੁੜਦੇ ਨੇ, ਫਿਰ ਘਰ ਚਲੇ ਗਏ। ਮਾਲਕ ਬੜਾ ਖੁਸ਼ ਹੁੰਦਾ ਹੈ ਵੀ ਇਹ ਗਿਆ ਸੀ, ਉੱਥੇ ਜਾ ਕੇ ਵੀ ਸਨਮੁਖ ਰਿਹਾ, ਨੇੜੇ ਰਿਹਾ, ਕੋਲ ਰਿਹਾ, ਘਰ ਵਾਪਸ ਆ ਗਿਆ। ਉਹਨੂੰ ਸ਼ਾਬਾਸ਼ ਦਿੰਦੇ ਨੇ ਤੇ ਜਦੋਂ ਸ਼ਾਬਾਸ਼ ਦਿੰਦੇ ਨੇ ਵੀ ਉਸ ਨੂੰ ਧੰਨ ਕਹਿੰਦੇ ਨੇ ਤੇ ਤੁਸੀਂ ਧੰਨ ਹੋ, ਜਾ ਗਏ, ਇੱਥੇ ਆਏ, ਇੱਥੇ ਉਹਨਾਂ ਨੂੰ ਤਨ ਦੀ ਖੁਰਾਕ ਕਾਲ ਦੇ ਰਾਹੀਂ ਦਿੱਤੀ ਗਈ। ਜਦੋਂ ਇੱਥੇ ਮਨ ਕਰ ਗਿਆ ਤੇ ਪਰਮਾਤਮਾ ਖੁਸ਼ ਹੋ ਕੇ ਉਹਦੇ ਅੱਗੇ ਥਾਲ ਲਿਆ ਕੇ ਰੱਖਦਾ ਹੈ। ਉਹਦੇ ਅੱਗੇ ਸੁੰਨ ਪ੍ਰਗਟ ਹੁੰਦੀ ਹੈ, ਸੁੰਨ ਨੂੰ ਥਾਲ ਕਹਿੰਦੇ ਨੇ। ਤੇ ਥਾਲ ਦੇ ਵਿੱਚ ਫਿਰ ਉਹਨਾਂ ਨੂੰ ਅੰਮ੍ਰਿਤ ਮਿਲਦਾ ਹੈ, ਜਿਹੜੇ ਇੱਥੇ ਨੇਤਰਾਂ ਨੂੰ ਸਨਮੁਖ ਰਹਿੰਦੇ ਨੇ, ਸੰਤੋਖ ਵਿੱਚ ਰੱਖਦੇ ਨੇ, ਜਿਹਨੂੰ ਮਹਾਰਾਜ ਕਹਿੰਦੇ ਨੇ ਆਖੀ ਸੰਤੋਖੀਆ ਏਕ ਲਿਵ ਲਾਏ, ਮਨ ਸੰਤੋਖਿਆ ਦੂਜਾ ਭਾਉ ਗਵਾਏ। ਜਿਹੜਾ ਇੱਥੇ ਆ ਕੇ ਸਮ ਰਹਿੰਦਾ ਹੈ, ਸੰਤੋਖ ਵਿੱਚ ਰਿਹਾ, ਜਦੋਂ ਘਰ ਗਿਆ ਤੇ ਮਾਲਕ ਨੇ ਖੁਸ਼ ਹੋ ਕੇ ਕਹਿੰਦੇ ਥਾਲ ਵਿੱਚ ਤਿੰਨ ਵਸਤੂ ਭਰੀਓ, ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਾਇਓ। ਉੱਥੇ ਮਾਲਕ ਨੇ ਮਨ ਦੀ ਖੁਰਾਕ ਦਿੱਤੀ, ਅੰਮ੍ਰਿਤ ਰਸ ਦਿੱਤਾ। ਹੁਣ ਅੰਮ੍ਰਿਤ ਰਸ ਵੀ ਮਿਲ ਗਿਆ, ਇੱਧਰ ਵੀ ਮਾਲਕ ਨੇ ਹੁਕਮ ਕੀਤਾ ਵੀ ਇਹ ਕਾਰਜ ਵੀ ਇਹਦਾ ਹੋਣਾ ਚਾਹੀਦਾ ਹੈ। ਹੁਣ ਕਾਰਜ ਵੀ ਸਫਲ ਹੋ ਗਿਆ, ਘਰ ਵੀ ਚਲੇ ਗਏ, ਆਉਣਾ ਜਾਣਾ ਬਣ ਗਿਆ। ਤੇ ਉਹਨਾਂ ਨੂੰ ਫਿਰ ਵੀ ਇਹ ਜਿਹੜੇ ਗੁਰਮੁਖ ਨੇ, ਸੰਤ ਨੇ, ਸਹਿਜ ਵਿੱਚ ਰਹੇ ਨੇ, ਇਹਨਾਂ ਦਾ ਕਰਮ ਵੀ ਸਫਲ ਹੈ ਔਰ ਇਹਨਾਂ ਨੇ ਨਾਮ ਧਨ ਨੂੰ ਵੀ ਸਫਲ ਕਰ ਲਿਆ। ਤੇ ਉਹਨਾਂ ਨੇ ਫਿਰ ਬਾਣੀ 'ਚ ਕਿਹਾ ਵੀ ਐਸੀ ਅਵਸਥਾ ਦੇ ਵਿੱਚ ਇਹਨਾਂ ਨੂੰ ਸ਼ਾਬਾਸ਼ ਦਿੱਤੀ ਜਾ ਰਹੀ ਹੈ। ਆਂਦੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਵੀ ਇਹ ਪੂਰਨ ਹੋਏ ਨੇ, ਸੰਤ ਨੇ, ਇਹਨਾਂ ਦਾ ਆ ਵੀ ਸਫਲ ਹੈ ਤੇ ਇਹਨਾਂ ਦਾ ਕਰਮ ਤੇ ਇਹਨਾਂ ਦਾ ਧਰਮ ਵੀ ਸਫਲ ਹੋ ਗਿਆ ਹੈ। ਤੇ ਉੱਥੇ ਫਿਰ ਕੀ ਕਹਿਣ ਲੱਗੇ ਨੇ ਕਿ ਐਸੀ ਅਵਸਥਾ ਦੇ ਵਿੱਚ ਮਹਾਰਾਜ ਨੇ ਸ਼ਾਬਾਸ਼ ਦਿੱਤੀ। ਜਿਸ ਤਰ੍ਹਾਂ ਆਪਾਂ ਇੱਥੇ ਰਹੀਏ, ਥੋੜ੍ਹੇ ਦਿਨ ਵਧੀਆ ਰਹੀਏ, ਬਾਅਦ 'ਚ ਕਹਿਣਗੇ ਬਹੁਤ ਵਧੀਆ, ਗੁੱਡ ਹੈ।
ਉਹ ਕਹਿਣ ਲੱਗੇ ਵੀ ਇਹਨਾਂ ਦਾ ਕਾਰਜ ਵੀ ਸਫਲ ਹੋ ਗਿਆ, ਸਫਲ ਤਿਨਾ ਕੇ ਕਾਮਾ। ਇਹਨਾਂ ਦਾ ਕਾਰਜ ਵੀ ਸਫਲ ਹੈ ਔਰ ਇਹਨਾਂ ਦਾ ਆਉਣਾ ਵੀ ਸੰਸਾਰ ਦੇ ਵਿੱਚ ਸਫਲ ਹੋ ਗਿਆ ਹੈ। ਆਏ ਪ੍ਰਵਾਨ ਹੋ ਗਏ ਨੇ। ਉੱਥੇ ਫਿਰ ਉਹਨਾਂ ਨੂੰ ਸ਼ਾਬਾਸ਼ ਦਿੱਤੀ ਗਈ। ਜਿੱਥੇ ਮਹਾਰਾਜ ਕਹਿੰਦੇ ਨੇ, ਬਾਣੀ ਦੇ ਵਿੱਚ ਸ਼ਬਦ ਵਰਤਦੇ ਨੇ ਉਹਨਾਂ ਵਾਸਤੇ, ਆਏ ਆਏ ਵੀ ਪ੍ਰਵਾਨ ਹੋ ਗਏ, ਸਫਲ ਹੋ ਗਏ, ਸਫਲ ਤਿਨਾ ਕੇ ਕਾਮਾ। ਉਹਨਾਂ ਦਾ ਨਾਮ ਧਨ ਵੀ ਉਹਨਾਂ ਨੇ ਇਕੱਠਾ ਕਰ ਲਿਆ ਤੇ ਦੁਨਿਆਵੀ ਧਨ ਵੀ, ਕਾਰਜ ਵੀ ਉਹਨਾਂ ਦਾ ਸਫਲ ਹੋ ਗਿਆ। ਇਸ ਕਰਕੇ ਫਿਰ ਉਹਨਾਂ ਨੂੰ ਸ਼ਾਬਾਸ਼ ਮਿਲਦੀ ਹੈ। ਆਪਾਂ ਵੀ ਇਸ ਤਰ੍ਹਾਂ ਜੇ ਗੁਰੂ ਦੀ ਮੱਤ ਦੁਆਰਾ ਚੱਲਾਂਗੇ ਤੇ ਸਾਨੂੰ ਵੀ ਸ਼ਾਬਾਸ਼ ਮਿਲੇਗੀ, ਸਾਡਾ ਵੀ ਉਹਦੇ ਨਾਲ ਪਿਆਰ ਪਏਗਾ। ਸੋ ਇਹ ਆਪਾਂ ਹੁਣ ਸਿੱਖਿਆ ਹੈ, ਇਹਦੇ ਤੇ ਇੰਪਲੀਮੈਂਟ ਕਰਨਾ ਹੈ, ਜ਼ਿਆਦਾ ਫਸਲਾ ਨਹੀਂ ਹੈ। ਆਪਾਂ ਰੋਜ਼ ਹੀ ਆਉਣੇ ਹਾਂ ਇੱਥੇ ਸੰਸਾਰ ਵਿੱਚ ਤੇ ਰੋਜ਼ ਹੀ ਆਪਾਂ ਸਰੀਰ ਛੱਡ ਕੇ ਜਾਂਦੇ ਹਾਂ। ਸੋ ਇਸ ਕਰਕੇ ਰੋਜ਼ ਦੀ ਰੋਜ਼ ਆਪਾਂ ਮਿਹਨਤ ਕਰਾਂਗੇ ਹੌਲੀ ਹੌਲੀ, ਤੇ ਫਿਰ ਆਪਾਂ ਨੇੜੇ ਹੋਵਾਂਗੇ ਤੇ ਸਾਡਾ ਜੀਵਨ ਇਹ ਸਫਲ ਹੋ ਜਾਏਗਾ। ਸੋ ਇਹ ਆਪਾਂ ਕੋਸ਼ਿਸ਼ ਕਰਨੀ ਹੈ ਸਾਰਿਆਂ।